Administrative incharge, administrative in incharge, ਉਹ ਕਰੋੜਾਂ ਰੁਪਏ ਦਾ ਸਕੈਮ ਕਰਕੇ ਔਰ ਕਈ ਡਾਕੂਮੈਂਟਸ, ਕਈ ਬਲੈਂਕ ਪੇਪਰਸ, ਆਰਟੀਕਲਸ ਲੈ ਕੇ ਇੱਥੋਂ ਚਲੀ ਗਈ ਹੈਗੀ ਹੈ। ਕਰੀਬ ਡੇਢ ਮਹੀਨਾ ਐਫ I R ਹੋਣ ਤੇ ਬਾਅਦ ਵੀ ਪੁਲਿਸ ਨੂੰ ਅਰੈਸਟ ਨਹੀਂ ਕਰ ਰਹੀ, ਨਾ ਹੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਵੀ ਸਾਰੇ ਦੇਖ ਰਹੇ ਹਾਂ ਕੀ ਕੀ ਡਾਕੂਮੈਂਟਸ ਗਾਇਬ ਨੇ, ਕੀ ਕੀ ਹੋਰ ਸਕੈਮ ਹੈਗਾ। ਇਹ ਸਕੈਮ ਚਾਰ ਪੰਜ ਕਰੋੜ ਤੱਕ ਜਾ ਸਕਦਾ ਹੈਗਾ। ਕਿ ਸਾਡੇ ਕਾਲਜ ਦੀ ਇੱਕ ਮੁਲਾਜ਼ਮ ਸੀਗੀ, administrative incharge, administrative in incharge, ਉਹ ਕਰੋੜਾਂ ਰੁਪਏ ਦਾ ਸਕੈਮ ਕਰਕੇ ਔਰ ਕਈ ਡਾਕੂਮੈਂਟਸ, ਕਈ ਬਲੈਂਕ ਪੇਪਰਸ, ਆਰਟੀਕਲਸ ਲੈ ਕੇ ਇੱਥੋਂ ਚਲੀ ਗਈ ਹੈਗੀ ਹੈ, ਜਿਸ ਦੇ ਵਿੱਚ ਉਹਦਾ ਹਸਬੰਡ, ਜਿਹਨੂੰ ਆਪਣਾ ਹਸਬੰਡ ਕਲੇਮ ਕਰਦੀ ਆ, ਅਭਿਨੰਦਨ ਠਾਕੁਰ, ਜੋ ਅਭਿਨੰਦਨ ਠਾਕੁਰ ਅਮਨਦੀਪ ਹਸਪੀਟਲ ਦਾ ਜਿਹੜਾ ਸਕੈਮ ਸੀਗਾ ਤਿੰਨ ਸੌ ਕਰੋੜ ਦੇ ਉੱਪਰ ਦਾ, ਉਹਦੇ ਚ ਮੁੱਖ ਦੋਸ਼ੀ ਹੈ। ਉਹ ਕਰੀਬ ਡੇਢ ਸਾਲ ਜੇਲ੍ਹ ਚ ਰਿਹਾ ਹੈਗਾ ਔਰ ਉਸ ਦਾ ਪਰਿਵਾਰ ਸਾਰਾ ਸ਼ਾਮਿਲ ਹੈ। ਲੇਕਿਨ ਕਰੀਬ ਡੇਢ ਮਹੀਨਾ ਐਫ I R ਹੋਣ ਤੇ ਬਾਅਦ ਵੀ ਪੁਲਿਸ ਨੂੰ ਅਰੈਸਟ ਨਹੀਂ ਕਰ ਰਹੀ, ਨਾ ਹੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਪੁਲਿਸ ਨੂੰ ਪਤਾ ਹੈ ਕਿ ਆਫੈਂਸ ਐਡਾ ਵੱਡਾ ਹੈਗਾ ਕਿ ਸੈਸ਼ਨ ਕੋਰਟ ਤੋਂ ਉਸ ਮੁਲਾਜ਼ਮ ਦੀ, ਦੀਕਸ਼ਾ ਦੀ ਐਂਟੀਸਪੇਟਰੀ ਬੇਲ ਡਿਸਮਿਸ ਹੋ ਗਈ। She approach to the High Court, High Court ਨੇ ਐਂਟੀਸਪੇਟਰੀ ਡਿਸਮਿਸ ਕਰਤੀ। ਨਹੀਂ ਤੇ ਆਮ ਤੌਰ ਤੇ ਕੀ ਹੁੰਦਾ ਹੈ, ਛੋਟਾ ਆਫੈਂਸ ਹੋਏ, ਛੋਟਾ ਕ੍ਰਾਈਮ ਹੋਏ ਤੇ ਹਾਈ ਕੋਰਟ ਰਿਲੀਫ ਦੇ ਦਿੰਦਾ ਹੈ। ਹਾਈ ਕੋਰਟ ਨੇ ਵੀ ਉਸ ਦੀ ਐਂਟੀਸਪੇਟਰੀ ਬੇਲ ਨੂੰ ਡਿਸਮਿਸ ਕਰਤਾ ਕਿਉਂਕਿ ਅਫੈਂਸ ਬਹੁਤ ਵੱਡਾ ਹੈਗਾ। ਐਫ I R ਮੁਤਾਬਿਕ ਇੱਕ ਕਰੋੜ ਅਠਾਹਠ ਲੱਖ ਦਾ ਹੈਗਾ, ਲੇਕਿਨ ਜਾਂਚ ਪੁਲਿਸ ਕਰ ਰਹੀ ਹੈ। ਅਸੀਂ ਵੀ ਸਾਰੇ ਦੇਖ ਰਹੇ ਹਾਂ ਕੀ ਕੀ ਡਾਕੂਮੈਂਟਸ ਗਾਇਬ ਨੇ, ਕੀ ਕੀ ਹੋਰ ਸਕੈਮ ਹੈਗਾ। ਇਹ ਸਕੈਮ ਚਾਰ ਪੰਜ ਕਰੋੜ ਤੱਕ ਜਾ ਸਕਦਾ ਹੈਗਾ। ਅੱਜ ਪ੍ਰੈਸ ਕਾਨਫਰੰਸ ਕਰਨ ਦੀ ਜ਼ਰੂਰਤ ਇਸ ਕਰਕੇ ਪੈ ਗਈ ਕਿਉਂਕਿ ਐਫ I R ਤਾਂ ਹੋ ਗਈ, she is absconding, police ਉਸ ਵੱਲ ਕੋਈ ਧਿਆਨ ਨਹੀਂ ਦੇ ਰਹੀ, ਲੇਕਿਨ ਉਸ ਦਾ ਹਸਬੰਡ ਅਭਿਨੰਦਨ ਠਾਕੁਰ, ਉਸ ਦਾ ਸਾਰਾ ਪਰਿਵਾਰ, ਜਿਸ ਦੀ ਅਸੀਂ ਉਹਨਾਂ ਨੂੰ ਨੋਟਿਸ ਵੀ ਦਿੱਤਾ ਹੈ, ਪੁਲਿਸ ਨੂੰ ਕੰਪਲੇਂਟ ਵੀ ਕੀਤੀ ਹੈਗੀ ਹੈ ਕਿ ਜਿੰਨੇ ਵੀ ਸਾਡੇ ਡਾਕੂਮੈਂਟਸ ਹੈ ਉਹ ਸਾਰੇ ਵਾਪਸ ਲਿਆਏ ਜਾਣ। ਅਭਿਨੰਦਨ ਠਾਕੁਰ, ਜਿਸ ਦਾ ਇਸ ਕਾਲਜ ਨਾਲ ਕੋਈ ਕੰਸਰਨ ਨਹੀਂ ਹੈਗਾ, ਜਿਹੜਾ ਅਮਨਦੀਪ ਹਸਪੀਟਲ 'ਚ ਮੁੱਖ ਦੋਸ਼ੀ ਹੈ, ਡੇਢ ਸਾਲ ਜੇਲ੍ਹ 'ਚ ਰਿਹਾ ਹੈਗਾ, ਉਹ ਆਪਣੇ ਪਰਸਨਲ ਮੋਬਾਈਲ ਤੋਂ ਕਾਲਜ ਦੇ ਬਿਲਸ ਲੋਕਾਂ ਨੂੰ WhatsApp ਕਰ ਰਿਹਾ ਹੈ ਔਰ maximum bill are forge. What it means ਕਿ ਜੋ ਵੀ ਸਾਰੇ ਡਾਕੂਮੈਂਟਸ ਤੋਂ ਚੋਰੀ ਕਰਕੇ ਲੈ ਗਏ ਨੇ ਲੈ ਗਏ ਨੇ ਉਹ ਉਹਦੇ ਫੋਰਜਰੀ, ਫੋਰਜ ਡਾਕੂਮੈਂਟਸ ਬਣਾਏ ਜਾ ਰਹੇ ਨੇ। ਪਤਾ ਨਹੀਂ ਕੀ ਕੀਤਾ ਜਾ ਰਿਹਾ ਹੈ। ਇਸ ਕਰਕੇ ਇਮੀਡੀਏਟ ਅਰੈਸਟ ਇਹਨਾਂ ਦੀ ਸਾਰੇ ਜ਼ਰੂਰਤ ਹੈਗੀ ਹੈ ਤਾਂ ਕਿ ਸਾਰੇ ਆਰਟੀਕਲਸ, ਡਾਕੂਮੈਂਟ ਜੋ ਵੀ ਹੈ ਵਾਪਸ ਆਣ ਔਰ ਐਗਜ਼ੈਕਟ ਸਕੈਮ ਦਾ ਪਤਾ ਲੱਗੇ। ਕਿ ਸਾਡੇ ਕਾਲਜ ਦੀ ਇੱਕ ਮੁਲਾਜ਼ਮ ਸੀਗੀ, administrative incharge, administrative in incharge, ਉਹ ਕਰੋੜਾਂ ਰੁਪਏ ਦਾ ਸਕੈਮ ਕਰਕੇ ਔਰ ਕਈ ਡਾਕੂਮੈਂਟਸ, ਕਈ ਬਲੈਂਕ ਪੇਪਰਸ, ਆਰਟੀਕਲਸ ਲੈ ਕੇ ਇੱਥੋਂ ਚਲੀ ਗਈ ਹੈਗੀ ਹੈ। ਕਰੀਬ ਡੇਢ ਮਹੀਨਾ ਐਫ I R ਹੋਣ ਤੇ ਬਾਅਦ ਵੀ ਪੁਲਿਸ ਨੂੰ ਅਰੈਸਟ ਨਹੀਂ ਕਰ ਰਹੀ, ਨਾ ਹੀ ਕੋਸ਼ਿਸ਼ ਕਰ ਰਹੀ ਹੈ।
ਅਸੀਂ ਵੀ ਸਾਰੇ ਦੇਖ ਰਹੇ ਹਾਂ ਕੀ ਕੀ ਡਾਕੂਮੈਂਟਸ ਗਾਇਬ ਨੇ, ਕੀ ਕੀ ਹੋਰ ਸਕੈਮ ਹੈਗਾ। ਇਹ ਸਕੈਮ ਚਾਰ ਪੰਜ ਕਰੋੜ ਤੱਕ ਜਾ ਸਕਦਾ ਹੈਗਾ। ਕਿ ਸਾਡੇ ਕਾਲਜ ਦੀ ਇੱਕ ਮੁਲਾਜ਼ਮ ਸੀਗੀ, administrative incharge administrative in incharge, ਉਹ ਕਰੋੜਾਂ ਰੁਪਏ ਦਾ ਸਕੈਮ ਕਰਕੇ ਔਰ ਕਈ ਡਾਕੂਮੈਂਟਸ, ਕਈ ਬਲੈਂਕ ਪੇਪਰਸ, ਆਰਟੀਕਲਸ ਲੈ ਕੇ ਇੱਥੋਂ ਚਲੀ ਗਈ ਹੈਗੀ ਹੈ, ਜਿਸ ਦੇ ਵਿੱਚ ਉਹਦਾ ਹਸਬੰਡ, ਜਿਹਨੂੰ ਆਪਣਾ ਹਸਬੰਡ ਕਲੇਮ ਕਰਦੀ ਆ, ਅਭਿਨੰਦਨ ਠਾਕੁਰ, ਜੋ ਅਭਿਨੰਦਨ ਠਾਕੁਰ ਅਮਨਦੀਪ ਹਸਪੀਟਲ ਦਾ ਜਿਹੜਾ ਸਕੈਮ ਸੀਗਾ ਤਿੰਨ ਸੌ ਕਰੋੜ ਦੇ ਉੱਪਰ ਦਾ, ਉਹਦੇ ਚ ਮੁੱਖ ਦੋਸ਼ੀ ਹੈ। ਉਹ ਕਰੀਬ ਡੇਢ ਸਾਲ ਜੇਲ੍ਹ ਚ ਰਿਹਾ ਹੈਗਾ ਔਰ ਉਸ ਦਾ ਪਰਿਵਾਰ ਸਾਰਾ ਸ਼ਾਮਿਲ ਹੈ। ਲੇਕਿਨ ਕਰੀਬ ਡੇਢ ਮਹੀਨਾ ਐਫ I R ਹੋਣ ਤੇ ਬਾਅਦ ਵੀ ਪੁਲਿਸ ਨੂੰ ਅਰੈਸਟ ਨਹੀਂ ਕਰ ਰਹੀ, ਨਾ ਹੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਪੁਲਿਸ ਨੂੰ ਪਤਾ ਹੈ ਕਿ ਆਫੈਂਸ ਐਡਾ ਵੱਡਾ ਹੈਗਾ ਕਿ ਸੈਸ਼ਨ ਕੋਰਟ ਤੋਂ ਉਸ ਮੁਲਾਜ਼ਮ ਦੀ, ਦੀਕਸ਼ਾ ਦੀ ਐਂਟੀਸਪੇਟਰੀ ਬੇਲ ਡਿਸਮਿਸ ਹੋ ਗਈ। She approach to the High Court, High Court ਨੇ ਐਂਟੀਸਪੇਟਰੀ ਡਿਸਮਿਸ ਕਰਤੀ। ਨਹੀਂ ਤੇ ਆਮ ਤੌਰ ਤੇ ਕੀ ਹੁੰਦਾ ਹੈ, ਛੋਟਾ ਆਫੈਂਸ ਹੋਏ, ਛੋਟਾ ਕ੍ਰਾਈਮ ਹੋਏ ਤੇ ਹਾਈ ਕੋਰਟ ਰਿਲੀਫ ਦੇ ਦਿੰਦਾ ਹੈ। ਹਾਈ ਕੋਰਟ ਨੇ ਵੀ ਉਸ ਦੀ ਐਂਟੀਸਪੇਟਰੀ ਬੇਲ ਨੂੰ ਡਿਸਮਿਸ ਕਰਤਾ ਕਿਉਂਕਿ ਅਫੈਂਸ ਬਹੁਤ ਵੱਡਾ ਹੈਗਾ। ਐਫ I R ਮੁਤਾਬਿਕ ਇੱਕ ਕਰੋੜ ਅਠਾਹਠ ਲੱਖ ਦਾ ਹੈਗਾ, ਲੇਕਿਨ ਜਾਂਚ ਪੁਲਿਸ ਕਰ ਰਹੀ ਹੈ। ਅਸੀਂ ਵੀ ਸਾਰੇ ਦੇਖ ਰਹੇ ਹਾਂ ਕੀ ਕੀ ਡਾਕੂਮੈਂਟਸ ਗਾਇਬ ਨੇ, ਕੀ ਕੀ ਹੋਰ ਸਕੈਮ ਹੈਗਾ। ਇਹ ਸਕੈਮ ਚਾਰ ਪੰਜ ਕਰੋੜ ਤੱਕ ਜਾ ਸਕਦਾ ਹੈਗਾ। ਅੱਜ ਪ੍ਰੈਸ ਕਾਨਫਰੰਸ ਕਰਨ ਦੀ ਜ਼ਰੂਰਤ ਇਸ ਕਰਕੇ ਪੈ ਗਈ ਕਿਉਂਕਿ ਐਫ I R ਤਾਂ ਹੋ ਗਈ, she is absconding, police ਉਸ ਵੱਲ ਕੋਈ ਧਿਆਨ ਨਹੀਂ ਦੇ ਰਹੀ, ਲੇਕਿਨ ਉਸ ਦਾ ਹਸਬੰਡ ਅਭਿਨੰਦਨ ਠਾਕੁਰ, ਉਸ ਦਾ ਸਾਰਾ ਪਰਿਵਾਰ, ਜਿਸ ਦੀ ਅਸੀਂ ਉਹਨਾਂ ਨੂੰ ਨੋਟਿਸ ਵੀ ਦਿੱਤਾ ਹੈ, ਪੁਲਿਸ ਨੂੰ ਕੰਪਲੇਂਟ ਵੀ ਕੀਤੀ ਹੈਗੀ ਹੈ ਕਿ ਜਿੰਨੇ ਵੀ ਸਾਡੇ ਡਾਕੂਮੈਂਟਸ ਹੈ ਉਹ ਸਾਰੇ ਵਾਪਸ ਲਿਆਏ ਜਾਣ। ਅਭਿਨੰਦਨ ਠਾਕੁਰ, ਜਿਸ ਦਾ ਇਸ ਕਾਲਜ ਨਾਲ ਕੋਈ ਕੰਸਰਨ ਨਹੀਂ ਹੈਗਾ, ਜਿਹੜਾ ਅਮਨਦੀਪ ਹਸਪੀਟਲ 'ਚ ਮੁੱਖ ਦੋਸ਼ੀ ਹੈ, ਡੇਢ ਸਾਲ ਜੇਲ੍ਹ 'ਚ ਰਿਹਾ ਹੈਗਾ, ਉਹ ਆਪਣੇ ਪਰਸਨਲ ਮੋਬਾਈਲ ਤੋਂ ਕਾਲਜ ਦੇ ਬਿਲਸ ਲੋਕਾਂ ਨੂੰ WhatsApp ਕਰ ਰਿਹਾ ਹੈ ਔਰ maximum bill are forge. What it means ਕਿ ਜੋ ਵੀ ਸਾਰੇ ਡਾਕੂਮੈਂਟਸ ਤੋਂ ਚੋਰੀ ਕਰਕੇ ਲੈ ਗਏ ਨੇ ਲੈ ਗਏ ਨੇ ਉਹ ਉਹਦੇ ਫੋਰਜਰੀ, ਫੋਰਜ ਡਾਕੂਮੈਂਟਸ ਬਣਾਏ ਜਾ ਰਹੇ ਨੇ। ਪਤਾ ਨਹੀਂ ਕੀ ਕੀਤਾ ਜਾ ਰਿਹਾ ਹੈ। ਇਸ ਕਰਕੇ ਇਮੀਡੀਏਟ ਅਰੈਸਟ ਇਹਨਾਂ ਦੀ ਸਾਰੇ ਜ਼ਰੂਰਤ ਹੈਗੀ ਹੈ ਤਾਂ ਕਿ ਸਾਰੇ ਆਰਟੀਕਲਸ, ਡਾਕੂਮੈਂਟ ਜੋ ਵੀ ਹੈ ਵਾਪਸ ਆਣ ਔਰ ਐਗਜ਼ੈਕਟ ਸਕੈਮ ਦਾ ਪਤਾ ਲੱਗੇ। ਕਿ ਸਾਡੇ ਕਾਲਜ ਦੀ ਇੱਕ ਮੁਲਾਜ਼ਮ ਸੀਗੀ, administrative incharge administrative in incharge, ਉਹ ਕਰੋੜਾਂ ਰੁਪਏ ਦਾ ਸਕੈਮ ਕਰਕੇ ਔਰ ਕਈ ਡਾਕੂਮੈਂਟਸ, ਕਈ ਬਲੈਂਕ ਪੇਪਰਸ, ਆਰਟੀਕਲਸ ਲੈ ਕੇ ਇੱਥੋਂ ਚਲੀ ਗਈ ਹੈਗੀ ਹੈ। ਕਰੀਬ ਡੇਢ ਮਹੀਨਾ ਐਫ I R ਹੋਣ ਤੇ ਬਾਅਦ ਵੀ ਪੁਲਿਸ ਨੂੰ ਅਰੈਸਟ ਨਹੀਂ ਕਰ ਰਹੀ, ਨਾ ਹੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਵੀ ਸਾਰੇ ਦੇਖ ਰਹੇ ਹਾਂ ਕੀ ਕੀ ਡਾਕੂਮੈਂਟਸ ਗਾਇਬ ਨੇ, ਕੀ ਕੀ ਹੋਰ ਸਕੈਮ ਹੈਗਾ। ਇਹ ਸਕੈਮ ਚਾਰ ਪੰਜ ਕਰੋੜ ਤੱਕ ਜਾ ਸਕਦਾ ਹੈਗਾ।
ਕਿ ਸਾਡੇ ਕਾਲਜ ਦੀ ਇੱਕ ਮੁਲਾਜ਼ਮ ਸੀਗੀ, administrative incharge administrative in incharge, ਉਹ ਕਰੋੜਾਂ ਰੁਪਏ ਦਾ ਸਕੈਮ ਕਰਕੇ ਔਰ ਕਈ ਡਾਕੂਮੈਂਟਸ, ਕਈ ਬਲੈਂਕ ਪੇਪਰਸ, ਆਰਟੀਕਲਸ ਲੈ ਕੇ ਇੱਥੋਂ ਚਲੀ ਗਈ ਹੈਗੀ ਹੈ, ਜਿਸ ਦੇ ਵਿੱਚ ਉਹਦਾ ਹਸਬੰਡ, ਜਿਹਨੂੰ ਆਪਣਾ ਹਸਬੰਡ ਕਲੇਮ ਕਰਦੀ ਆ, ਅਭਿਨੰਦਨ ਠਾਕੁਰ, ਜੋ ਅਭਿਨੰਦਨ ਠਾਕੁਰ ਅਮਨਦੀਪ ਹਸਪੀਟਲ ਦਾ ਜਿਹੜਾ ਸਕੈਮ ਸੀਗਾ ਤਿੰਨ ਸੌ ਕਰੋੜ ਦੇ ਉੱਪਰ ਦਾ, ਉਹਦੇ ਚ ਮੁੱਖ ਦੋਸ਼ੀ ਹੈ। ਉਹ ਕਰੀਬ ਡੇਢ ਸਾਲ ਜੇਲ੍ਹ ਚ ਰਿਹਾ ਹੈਗਾ ਔਰ ਉਸ ਦਾ ਪਰਿਵਾਰ ਸਾਰਾ ਸ਼ਾਮਿਲ ਹੈ। ਲੇਕਿਨ ਕਰੀਬ ਡੇਢ ਮਹੀਨਾ ਐਫ I R ਹੋਣ ਤੇ ਬਾਅਦ ਵੀ ਪੁਲਿਸ ਨੂੰ ਅਰੈਸਟ ਨਹੀਂ ਕਰ ਰਹੀ, ਨਾ ਹੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਪੁਲਿਸ ਨੂੰ ਪਤਾ ਹੈ ਕਿ ਆਫੈਂਸ ਐਡਾ ਵੱਡਾ ਹੈਗਾ ਕਿ ਸੈਸ਼ਨ ਕੋਰਟ ਤੋਂ ਉਸ ਮੁਲਾਜ਼ਮ ਦੀ, ਦੀਕਸ਼ਾ ਦੀ ਐਂਟੀਸਪੇਟਰੀ ਬੇਲ ਡਿਸਮਿਸ ਹੋ ਗਈ। She approach to the High Court, High Court ਨੇ ਐਂਟੀਸਪੇਟਰੀ ਡਿਸਮਿਸ ਕਰਤੀ। ਨਹੀਂ ਤੇ ਆਮ ਤੌਰ ਤੇ ਕੀ ਹੁੰਦਾ ਹੈ, ਛੋਟਾ ਆਫੈਂਸ ਹੋਏ, ਛੋਟਾ ਕ੍ਰਾਈਮ ਹੋਏ ਤੇ ਹਾਈ ਕੋਰਟ ਰਿਲੀਫ ਦੇ ਦਿੰਦਾ ਹੈ। ਹਾਈ ਕੋਰਟ ਨੇ ਵੀ ਉਸ ਦੀ ਐਂਟੀਸਪੇਟਰੀ ਬੇਲ ਨੂੰ ਡਿਸਮਿਸ ਕਰਤਾ ਕਿਉਂਕਿ ਅਫੈਂਸ ਬਹੁਤ ਵੱਡਾ ਹੈਗਾ। ਐਫ I R ਮੁਤਾਬਿਕ ਇੱਕ ਕਰੋੜ ਅਠਾਹਠ ਲੱਖ ਦਾ ਹੈਗਾ, ਲੇਕਿਨ ਜਾਂਚ ਪੁਲਿਸ ਕਰ ਰਹੀ ਹੈ। ਅਸੀਂ ਵੀ ਸਾਰੇ ਦੇਖ ਰਹੇ ਹਾਂ ਕੀ ਕੀ ਡਾਕੂਮੈਂਟਸ ਗਾਇਬ ਨੇ, ਕੀ ਕੀ ਹੋਰ ਸਕੈਮ ਹੈਗਾ। ਇਹ ਸਕੈਮ ਚਾਰ ਪੰਜ ਕਰੋੜ ਤੱਕ ਜਾ ਸਕਦਾ ਹੈਗਾ। ਅੱਜ ਪ੍ਰੈਸ ਕਾਨਫਰੰਸ ਕਰਨ ਦੀ ਜ਼ਰੂਰਤ ਇਸ ਕਰਕੇ ਪੈ ਗਈ ਕਿਉਂਕਿ ਐਫ I R ਤਾਂ ਹੋ ਗਈ, she is absconding, police ਉਸ ਵੱਲ ਕੋਈ ਧਿਆਨ ਨਹੀਂ ਦੇ ਰਹੀ, ਲੇਕਿਨ ਉਸ ਦਾ ਹਸਬੰਡ ਅਭਿਨੰਦਨ ਠਾਕੁਰ, ਉਸ ਦਾ ਸਾਰਾ ਪਰਿਵਾਰ, ਜਿਸ ਦੀ ਅਸੀਂ ਉਹਨਾਂ ਨੂੰ ਨੋਟਿਸ ਵੀ ਦਿੱਤਾ ਹੈ, ਪੁਲਿਸ ਨੂੰ ਕੰਪਲੇਂਟ ਵੀ ਕੀਤੀ ਹੈਗੀ ਹੈ ਕਿ ਜਿੰਨੇ ਵੀ ਸਾਡੇ ਡਾਕੂਮੈਂਟਸ ਹੈ ਉਹ ਸਾਰੇ ਵਾਪਸ ਲਿਆਏ ਜਾਣ। ਅਭਿਨੰਦਨ ਠਾਕੁਰ, ਜਿਸ ਦਾ ਇਸ ਕਾਲਜ ਨਾਲ ਕੋਈ ਕੰਸਰਨ ਨਹੀਂ ਹੈਗਾ, ਜਿਹੜਾ ਅਮਨਦੀਪ ਹਸਪੀਟਲ 'ਚ ਮੁੱਖ ਦੋਸ਼ੀ ਹੈ, ਡੇਢ ਸਾਲ ਜੇਲ੍ਹ 'ਚ ਰਿਹਾ ਹੈਗਾ, ਉਹ ਆਪਣੇ ਪਰਸਨਲ ਮੋਬਾਈਲ ਤੋਂ ਕਾਲਜ ਦੇ ਬਿਲਸ ਲੋਕਾਂ ਨੂੰ WhatsApp ਕਰ ਰਿਹਾ ਹੈ ਔਰ maximum bill are forge. What it means ਕਿ ਜੋ ਵੀ ਸਾਰੇ ਡਾਕੂਮੈਂਟਸ ਤੋਂ ਚੋਰੀ ਕਰਕੇ ਲੈ ਗਏ ਨੇ ਲੈ ਗਏ ਨੇ ਉਹ ਉਹਦੇ ਫੋਰਜਰੀ, ਫੋਰਜ ਡਾਕੂਮੈਂਟਸ ਬਣਾਏ ਜਾ ਰਹੇ ਨੇ। ਪਤਾ ਨਹੀਂ ਕੀ ਕੀਤਾ ਜਾ ਰਿਹਾ ਹੈ। ਇਸ ਕਰਕੇ ਇਮੀਡੀਏਟ ਅਰੈਸਟ ਇਹਨਾਂ ਦੀ ਸਾਰੇ ਜ਼ਰੂਰਤ ਹੈਗੀ ਹੈ ਤਾਂ ਕਿ ਸਾਰੇ ਆਰਟੀਕਲਸ, ਡਾਕੂਮੈਂਟ ਜੋ ਵੀ ਹੈ ਵਾਪਸ ਆਣ ਔਰ ਐਗਜ਼ੈਕਟ ਸਕੈਮ ਦਾ ਪਤਾ ਲੱਗੇ। ਕਿ ਸਾਡੇ ਕਾਲਜ ਦੀ ਇੱਕ ਮੁਲਾਜ਼ਮ ਸੀਗੀ, administrative incharge administrative in incharge, ਉਹ ਕਰੋੜਾਂ ਰੁਪਏ ਦਾ ਸਕੈਮ ਕਰਕੇ ਔਰ ਕਈ ਡਾਕੂਮੈਂਟਸ, ਕਈ ਬਲੈਂਕ ਪੇਪਰਸ, ਆਰਟੀਕਲਸ ਲੈ ਕੇ ਇੱਥੋਂ ਚਲੀ ਗਈ ਹੈਗੀ ਹੈ। ਕਰੀਬ ਡੇਢ ਮਹੀਨਾ ਐਫ I R ਹੋਣ ਤੇ ਬਾਅਦ ਵੀ ਪੁਲਿਸ ਨੂੰ ਅਰੈਸਟ ਨਹੀਂ ਕਰ ਰਹੀ, ਨਾ ਹੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਵੀ ਸਾਰੇ ਦੇਖ ਰਹੇ ਹਾਂ ਕੀ ਕੀ ਡਾਕੂਮੈਂਟਸ ਗਾਇਬ ਨੇ, ਕੀ ਕੀ ਹੋਰ ਸਕੈਮ ਹੈਗਾ। ਇਹ ਸਕੈਮ ਚਾਰ ਪੰਜ ਕਰੋੜ ਤੱਕ ਜਾ ਸਕਦਾ ਹੈਗਾ।
ਕਿ ਸਾਡੇ ਕਾਲਜ ਦੀ ਇੱਕ ਮੁਲਾਜ਼ਮ ਸੀਗੀ, administrative incharge administrative in incharge, ਉਹ ਕਰੋੜਾਂ ਰੁਪਏ ਦਾ ਸਕੈਮ ਕਰਕੇ ਔਰ ਕਈ ਡਾਕੂਮੈਂਟਸ, ਕਈ ਬਲੈਂਕ ਪੇਪਰਸ, ਆਰਟੀਕਲਸ ਲੈ ਕੇ ਇੱਥੋਂ ਚਲੀ ਗਈ ਹੈਗੀ ਹੈ, ਜਿਸ ਦੇ ਵਿੱਚ ਉਹਦਾ ਹਸਬੰਡ, ਜਿਹਨੂੰ ਆਪਣਾ ਹਸਬੰਡ ਕਲੇਮ ਕਰਦੀ ਆ, ਅਭਿਨੰਦਨ ਠਾਕੁਰ, ਜੋ ਅਭਿਨੰਦਨ ਠਾਕੁਰ ਅਮਨਦੀਪ ਹਸਪੀਟਲ ਦਾ ਜਿਹੜਾ ਸਕੈਮ ਸੀਗਾ ਤਿੰਨ ਸੌ ਕਰੋੜ ਦੇ ਉੱਪਰ ਦਾ, ਉਹਦੇ ਚ ਮੁੱਖ ਦੋਸ਼ੀ ਹੈ। ਉਹ ਕਰੀਬ ਡੇਢ ਸਾਲ ਜੇਲ੍ਹ ਚ ਰਿਹਾ ਹੈਗਾ ਔਰ ਉਸ ਦਾ ਪਰਿਵਾਰ ਸਾਰਾ ਸ਼ਾਮਿਲ ਹੈ। ਲੇਕਿਨ ਕਰੀਬ ਡੇਢ ਮਹੀਨਾ ਐਫ ਆਈ ਆਰ ਹੋਣ ਤੇ ਬਾਅਦ ਵੀ ਪੁਲਿਸ ਨੂੰ ਅਰੈਸਟ ਨਹੀਂ ਕਰ ਰਹੀ, ਨਾ ਹੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਪੁਲਿਸ ਨੂੰ ਪਤਾ ਹੈ ਕਿ ਆਫੈਂਸ ਐਡਾ ਵੱਡਾ ਹੈਗਾ ਕਿ ਸੈਸ਼ਨ ਕੋਰਟ ਤੋਂ ਉਸ ਮੁਲਾਜ਼ਮ ਦੀ, ਦੀਕਸ਼ਾ ਦੀ ਐਂਟੀਸਿਪੇਟਰੀ ਬੇਲ ਡਿਸਮਿਸ ਹੋ ਗਈ। She approach to the High Court, High Court ਨੇ ਐਂਟੀਸਿਪੇਟਰੀ ਡਿਸਮਿਸ ਕਰਤੀ। ਨਹੀਂ ਤੇ ਆਮ ਤੌਰ ਤੇ ਕੀ ਹੁੰਦਾ ਹੈ, ਛੋਟਾ ਆਫੈਂਸ ਹੋਏ, ਛੋਟਾ ਕ੍ਰਾਈਮ ਹੋਏ ਤੇ ਹਾਈ ਕੋਰਟ ਰਿਲੀਫ ਦੇ ਦਿੰਦਾ ਹੈ। ਹਾਈ ਕੋਰਟ ਨੇ ਵੀ ਉਸ ਦੀ ਐਂਟੀਸਿਪੇਟਰੀ ਬੇਲ ਨੂੰ ਡਿਸਮਿਸ ਕਰਤਾ ਕਿਉਂਕਿ ਅਫੈਂਸ ਬਹੁਤ ਵੱਡਾ ਹੈਗਾ। ਐਫ ਆਈ ਆਰ ਮੁਤਾਬਿਕ ਇੱਕ ਕਰੋੜ ਅਠਾਹਠ ਲੱਖ ਦਾ ਹੈਗਾ, ਲੇਕਿਨ ਜਾਂਚ ਪੁਲਿਸ ਕਰ ਰਹੀ ਹੈ। ਅਸੀਂ ਵੀ ਸਾਰੇ ਦੇਖ ਰਹੇ ਹਾਂ ਕੀ ਕੀ ਡਾਕੂਮੈਂਟਸ ਗਾਇਬ ਨੇ, ਕੀ ਕੀ ਹੋਰ ਸਕੈਮ ਹੈਗਾ। ਇਹ ਸਕੈਮ ਚਾਰ ਪੰਜ ਕਰੋੜ ਤੱਕ ਜਾ ਸਕਦਾ ਹੈਗਾ। ਅੱਜ ਪ੍ਰੈਸ ਕਾਨਫਰੰਸ ਕਰਨ ਦੀ ਜ਼ਰੂਰਤ ਇਸ ਕਰਕੇ ਪੈ ਗਈ ਕਿਉਂਕਿ ਐਫ ਆਈ ਆਰ ਤਾਂ ਹੋ ਗਈ, she is absconding, police ਉਸ ਵੱਲ ਕੋਈ ਧਿਆਨ ਨਹੀਂ ਦੇ ਰਹੀ, ਲੇਕਿਨ ਉਸ ਦਾ ਹਸਬੰਡ ਅਭਿਨੰਦਨ ਠਾਕੁਰ, ਉਸ ਦਾ ਸਾਰਾ ਪਰਿਵਾਰ, ਜਿਸ ਦੀ ਅਸੀਂ ਉਹਨਾਂ ਨੂੰ ਨੋਟਿਸ ਵੀ ਦਿੱਤਾ ਹੈ, ਪੁਲਿਸ ਨੂੰ ਕੰਪਲੇਂਟ ਵੀ ਕੀਤੀ ਹੈਗੀ ਹੈ ਕਿ ਜਿੰਨੇ ਵੀ ਸਾਡੇ ਡਾਕੂਮੈਂਟਸ ਹੈ, ਉਹ ਸਾਰੇ ਵਾਪਸ ਲਿਆਏ ਜਾਣ। ਅਭਿਨੰਦਨ ਠਾਕੁਰ, ਜਿਸ ਦਾ ਇਸ ਕਾਲਜ ਨਾਲ ਕੋਈ ਕੰਸਰਨ ਨਹੀਂ ਹੈਗਾ, ਜਿਹੜਾ ਅਮਨਦੀਪ ਹਸਪੀਟਲ 'ਚ ਮੁੱਖ ਦੋਸ਼ੀ ਹੈ, ਡੇਢ ਸਾਲ ਜੇਲ੍ਹ 'ਚ ਰਿਹਾ ਹੈਗਾ, ਉਹ ਆਪਣੇ ਪਰਸਨਲ ਮੋਬਾਈਲ ਤੋਂ ਕਾਲਜ ਦੇ ਬਿੱਲਸ ਲੋਕਾਂ ਨੂੰ WhatsApp ਕਰ ਰਿਹਾ ਹੈ ਔਰ maximum bill are forge. What it means ਕਿ ਜੋ ਵੀ ਸਾਰੇ ਡਾਕੂਮੈਂਟਸ ਤੋਂ ਚੋਰੀ ਕਰਕੇ ਲੈ ਗਏ ਨੇ ਲੈ ਗਏ ਨੇ ਉਹ ਉਹਦੇ ਫੋਰਜਰੀ ਫੋਰਜ ਡਾਕੂਮੈਂਟਸ ਬਣਾਏ ਜਾ ਰਹੇ ਨੇ। ਪਤਾ ਨਹੀਂ ਕੀ ਕੀਤਾ ਜਾ ਰਿਹਾ ਹੈ। ਇਸ ਕਰਕੇ ਇਮੀਡੀਏਟ ਅਰੈਸਟ ਇਹਨਾਂ ਦੀ ਸਾਰੇ ਜ਼ਰੂਰਤ ਹੈਗੀ ਹੈ ਤਾਂ ਕਿ ਸਾਰੇ ਆਰਟੀਕਲਸ, ਡਾਕੂਮੈਂਟ ਜੋ ਵੀ ਹੈ ਵਾਪਸ।